ਵਿਮਲ, ਗੱਲ ਸੁਣ ਵਿਮਲ।
ਹਾਂਜੀ, ਹਾਂਜੀ।
ਆਹ ਭਾਂਡੇ ਚੁੱਕ, ਭਾਂਡੇ ਰੱਖ ਕੇ ਆ ਪਹਿਲੇ। ਤੈਨੂੰ ਪਤਾ ਨਹੀਂ ਲੱਗਦਾ ਆਪਣੇ ਆਪ?
ਬਸ ਮੈਂ ਭਾਂਡੇ ਲੈਣ ਹੀ ਆਉਣ ਲੱਗੀ ਸੀ।
ਜਿੰਨਾ ਚਿਰ ਆਵਾਜ਼ ਨਾ ਦੋ, ਓਨਾ ਚਿਰ ਚੁੱਕਦੇ ਹੀ ਨਹੀਂ ਕੁਛ ਵੀ। ਵਿਮਲ।
ਹਾਂਜੀ।
ਮੇਰੀ ਗੱਲ ਸੁਣ, ਬਹਿ ਇੱਥੇ, ਤੇਰੇ ਨਾਲ ਗੱਲ ਕਰਨੀ ਮੈਂ ਕੋਈ।
ਹਾਂਜੀ, ਦੱਸੋ।
ਤੇਰੀ ਨਾ ਮੰਮੀ ਦਾ ਫੋਨ ਆਇਆ ਸੀ ਅੱਜ।
ਅੱਛਾ, ਮੰਮੀ ਜੀ ਦਾ? ਠੀਕ ਠਾਕ ਨੇ?
ਹਾਂ, ਠੀਕ ਠਾਕ ਆ। ਉਹ ਤੈਨੂੰ ਘਰ ਸੱਦਣ ਡਏ ਆ।
ਕਿਉਂ?
ਇਹ ਕਰਕੇ ਸੱਦਣ ਡਏ ਆ, ਉਹ ਕਹਿੰਦੇ ਆ ਵੀ ਜਿਹੜੀ ਜਾਇਦਾਦ ਆ ਨਾ, ਉਹ ਤੇਰੇ ਭਰਾ ਦੇ ਨਾਂ ਲਵਾਣੀ ਸਾਰੀ।
ਅੱਛਾ, ਅੱਛਾ।
ਤੇ ਮੇਰੀ ਗੱਲ ਸੁਣ ਲੈ ਇੱਕ, ਮੇਰੇ ਤੋਂ ਪੁੱਛੇ ਬਿਨਾ ਤੂੰ ਕਿਤੇ ਸਾਈਨ ਨਹੀਂ ਕਰਨੇ।
ਸਾਈਨ ਨਹੀਂ ਕਰਨੇ? ਕਿਉਂ?
ਉਹਨਾਂ ਨੇ ਸਾਰੀ ਜਾਇਦਾਦ ਨਾ ਤੇਰੇ ਭਰਾ ਦੇ ਨਾਂ ਲਵਾ ਦੇਣੀ ਤੇ ਤੈਨੂੰ ਕੁਛ ਨਹੀਂ ਦੇਣਾ, ਤੈਨੂੰ ਕੱਖ ਨਹੀਂ ਦੇਣਾ। ਤੇ ਮੇਰੀ ਇੱਕ ਗੱਲ ਸੁਣ ਲਾ, ਤੂੰ ਉੱਥੋਂ ਹਿੱਸਾ ਲੈ ਕੇ ਆਣਾ ਆਪਣਾ।
ਤੁਸੀਂ ਠੀਕ ਹੈਗੇ ਜੇ? ਕੀ ਗੱਲਾਂ ਕਰੀ ਜਾਂਦੇ ਹੋ? ਮੇਰਾ ਕਾਹਦਾ ਹਿੱਸਾ ਬਣਦਾ ਵਾ ਉੱਥੇ?
ਕਿਉਂ? ਤੇਰਾ ਬਰਾਬਰ ਦਾ ਹਿੱਸਾ ਬਣਦਾ ਵਾ।
ਬਰਾਬਰ ਦਾ ਹਿੱਸਾ ਤਾਂ ਬਣਦਾ ਵਾ ਕਿ ਜੇ ਮੇਰੇ ਮਾਂ ਪਿਓ ਨੇ ਜਾਂ ਮੇਰੇ ਭਰਾਵਾਂ ਨੇ ਮੇਰਾ ਵਿਆਹ ਨਹੀਂ ਚੰਗੀ ਤਰ੍ਹਾਂ ਕੀਤਾ, ਮੈਨੂੰ ਪੜ੍ਹਾਇਆ ਲਿਖਾਇਆ, ਮੇਰਾ ਵਿਆਹ ਕੀਤਾ, ਇੱਥੋਂ ਤੱਕ ਕਿ ਤੁਹਾਡਾ ਕਾਰੋਬਾਰ ਵੀ ਉਹਨਾਂ ਨੇ ਸੈੱਟ ਕੀਤਾ।
ਉਹ ਮੇਰੀ ਗੱਲ ਸੁਣ, ਸਾਰੇ ਭਰਾ ਕਰਦੇ ਆ, ਸਾਰੇ ਮਾਂ ਪਿਓ ਕਰਦੇ ਆ। ਤੇਰੇ ਨੇ ਅਲੋਕਾਰ ਨਹੀਂ ਕੀਤਾ ਕੋਈ ਕੰਮ? ਜਿਹੜੀ ਗੱਲ ਮੈਂ ਕਹਿੰਦਾ ਨਾ ਤੈਨੂੰ, ਉੱਤੇ ਗੌਰ ਕਰ।
ਮੇਰਾ ਨਾ ਹਿੱਸਾ ਨਹੀਂ ਬਣਦਾ। ਮੈਂ ਕਿੱਦਾਂ ਜਾ ਕੇ ਕਹਿ ਦਾਂ ਆਪਣੇ ਭੈਣ ਭਰਾਵਾਂ ਨੂੰ ਕਿ ਮੇਰਾ ਹਿੱਸਾ ਦਿਓ, ਜਦੋਂ ਕਿ ਉਹ ਮੇਰੇ ਨਾਲ ਇੰਨਾ ਵਧੀਆ ਵਰਤਦੇ ਆ, ਹਰ ਦਿਨ ਤਿਉਹਾਰ ਤੇ ਮੇਰੇ ਕੋਲ ਆਉਂਦੇ ਆ।
ਮੈਨੂੰ ਇਸ ਗੱਲ ਦਾ ਕੁਝ ਨਹੀਂ ਪਤਾ ਜੀ। ਤੇ ਜੇ ਨਾ ਨਾ ਇਹ ਕੰਮ ਕੀਤਾ ਤੂੰ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ ਈ। ਜਿਹੜੀ ਗੱਲ ਤੈਨੂੰ ਮੈਂ ਕਹੀ ਨਾ, ਹਿੱਸਾ ਲੈਣਾ ਤੇ ਲੈਣਾ ਵਾ।
ਤੁਸੀਂ ਗੱਲ ਕਿਉਂ ਨਹੀਂ ਸਮਝਦੇ ਪਏ? ਮੈਂ ਕਿੱਦਾਂ ਆਪਣੇ ਭਰਾ ਨੂੰ ਜਾ ਕੇ ਕਹਿ ਦਾਂ ਕਿ ਮੇਰਾ ਹਿੱਸਾ ਕੱਢ ਦੇ? ਕੱਲਾ ਕੱਲਾ ਮੇਰਾ ਭਰਾ ਵਾ। ਤੁਸੀਂ ਹੱਦ ਕਰੀ ਜਾਣ ਡਏ ਹੋ, ਸਮਝੋ ਤੇ ਗੱਲ ਨੂੰ।
ਮੈਂ ਕੀ ਸਮਝਾਂ ਯਾਰ? ਤੈਨੂੰ ਮੇਰੀ ਨਹੀਂ ਸਮਝ ਲੱਗਦੀ ਕਿ ਮੈਂ ਕੀ ਕਹਿਣ ਡਿਆ?
ਮੇਰੀ ਇੱਕ ਗੱਲ ਸੁਣੋ, ਤੁਹਾਡੇ ਮੈਂ ਕਹਿਣ ਤੇ ਹਿੱਸਾ ਲੈ ਲੈਣੀ ਆ, ਚਲੋ, ਤੇ ਮੈਂ ਕਿਹੜੇ ਮੂੰਹ ਨਾਲ ਜਾ ਕੇ ਉਹਨਾਂ ਨਾਲ ਵਰਤੂੰਗੀ ਫਿਰ? ਉਹ ਮੈਨੂੰ ਵਰਤਣਗੇ ਮੇਰੇ ਨਾਲ ਫਿਰ?
ਮੈਨੂੰ ਇਹ ਨਹੀਂ ਪਤਾ ਵਰਤਣਗੇ ਕਿ ਨਹੀਂ ਵਰਤਣਗੇ। ਜੋ ਤੈਨੂੰ ਮੈਂ ਕਹਿਤਾ, ਉੱਤੇ ਅਮਲ ਕਰ। ਮੈਂ ਨਾ ਵਰਤਣਾ ਚਾਹੁੰਦਾ ਵੀ ਨਹੀਂ ਉਹਨਾਂ ਨਾਲ, ਮੈਨੂੰ ਸਿਰਫ ਹਿੱਸਾ ਚਾਹੀਦਾ ਈ। ਤੇ ਉਹਨਾਂ ਕਿਹਾ ਮੇਰਾ ਹਿੱਸਾ ਫੜਾ ਦਿਓ ਚੁੱਪ ਕਰਕੇ।
ਤੁਸੀਂ ਤੇ ਨਹੀਂ ਵਰਤਣਾ ਚਾਹੁੰਦੇ, ਪਰ ਮੈਂ ਤੇ ਵਰਤਣਾ ਚਾਹੁੰਦੀ ਆ ਨਾ ਆਪਣੇ ਮਾਂ ਪਿਓ ਨਾਲ, ਭੈਣ ਭਰਾਵਾਂ ਨਾਲ। ਮੈਂ ਕਿੱਦਾਂ ਛੱਡ ਦੂੰਗੀ ਉਹਨਾਂ ਨੂੰ?
ਹਾਂ, ਉਹਨਾਂ ਨੂੰ ਨਾ ਛੱਡੀਂ ਤੇ ਮੈਨੂੰ ਛੱਡ ਦੀਂ।
ਜੇ ਮੈਂ ਹਿੱਸਾ ਉੱਥੋਂ ਲੈ ਆਉਣੀ ਆ, ਤੁਹਾਨੂੰ ਦੇ ਦਿੰਨੀ ਆ ਲਿਆ ਕੇ। ਮੇਰੀ ਗੱਲ ਸੁਣੋ, ਤੁਸੀਂ ਵੀ ਗੁਰਪ੍ਰੀਤ ਦਾ ਹਿੱਸਾ ਕੱਢੋ ਫਿਰ।
ਤੇਰਾ ਤਾਂ ਨਾ ਦਿਮਾਗ ਖਰਾਬ ਹੋ ਗਿਆ। ਗੁਰਪ੍ਰੀਤ ਦਾ ਹਿੱਸਾ ਕੱਢੋ। ਪਾਗਲਾਂ ਦੀਆਂ ਗੱਲ ਨਾ ਕਰਿਆ ਕਰ। ਜੋ ਮੈਂ ਕਹਿੰਦਾ ਉਹ ਕਰਿਆ ਕਰ।
ਇਹ ਗੱਲ ਨੂੰ ਨਾ ਪੱਲੇ ਬੰਨ੍ਹ ਲਾ, ਇਹ ਛਿੱਤਰ ਬੜਾ ਫੇਰੂੰਗਾ। ਦਿਮਾਗ ਖਰਾਬ ਕਰਕੇ ਰੱਖਿਆ ਜਨਾਨੀ ਨੇ। ਸੁਣਦੀ ਕਿ ਨਹੀਂ ਸੁਣਦੀ? ਜੋ ਮੈਂ ਕਿਹਾ ਆਪਣੀ ਮਾਂ ਨੂੰ ਜਾ ਕੇ ਕਹਿ ਦੇ।
ਦਿਮਾਗ ਹੀ ਖਰਾਬ ਹੋ ਗਿਆ ਆ ਬੰਦੇ ਦਾ, ਹਿੱਸੇ ਹਿੱਸੇ ਕਰੀ ਜਾਂਦਾ ਵਾ। ਕਿੱਦਾਂ ਦੱਸ ਮੈਂ ਆਪਣੇ ਮਾਂ ਪਿਓ ਨੂੰ ਕਵਾਂ ਜਾ ਕੇ ਕਿ ਮੈਨੂੰ ਹਿੱਸਾ ਦਿਓ? ਕਿਹੜੇ ਮੂੰਹ ਨਾਲ ਕਵਾਂ? ਪਤਾ ਨਹੀਂ ਕਿੱਦਾਂ ਦੇ ਪੱਥਰ ਦਿਲ ਹੈਗੇ ਨੇ। ਇਹਨਾਂ ਨੂੰ ਮੈਂ ਹਿੱਸਾ ਲਿਆ ਕੇ ਦੇ ਵੀ ਦਿੰਨੀ ਆ, ਫਿਰ ਕਿਹੜੇ ਇਹਨਾਂ ਦੇ ਢਿੱਡ ਭਰ ਜਾਣੇ ਆ? ਉਹ ਫਿਰ ਵੀ ਨਹੀਂ ਭਰਨੇ। ਨਾਲੇ ਮੇਰੀ ਬਹੁਤ ਫਿਰ ਕਦਰ ਹੋਣ ਡੈ ਪੈਣੀ ਆ ਇੱਥੇ। ਕਦਰ ਤੇ ਮੇਰੀ ਉਹੀ ਹੋਣੀ ਆ ਜਿੰਨੀ ਕੁ ਹੁੰਦੀ ਆ। ਕੰਮ ਵਾਲੀਆਂ ਨੂੰ ਤੋਂ ਵੀ ਵੱਧ ਮੇਰੇ ਨਾਲ ਵਿਵਹਾਰ ਕਰਦੇ ਇਹ ਲੋਕ।
ਇਹ ਕਾਹਦਾ ਰੌਲਾ ਪੈਣ ਡਿਆ? ਕੀ ਹੋਇਆ? ਲੜਾਈ ਹੋਣ ਡਈ ਆ? ਭਾਜੀ, ਕੋਈ ਗੱਲ ਹੋਈ ਆ?
ਨਹੀਂ, ਕੋਈ ਗੱਲ ਨਹੀਂ ਹੋਈ।
ਜਾਵਾਂ ਅੰਦਰ ਕਿ ਨਾ ਜਾਵਾਂ? ਕਿਤੇ ਇਹਨੂੰ ਕੋਈ ਦੌਰਾ ਦੂਰਾ ਨਾ ਪਿਆ ਹੋਵੇ, ਕਿਉਂਕਿ ਮੰਮੀ ਜੀ ਕਹਿੰਦੇ ਆ ਕਿ ਕੋਈ ਪਤਾ ਨਹੀਂ ਲੱਗਦਾ ਇਹਨੂੰ ਕਿਹੜੇ ਵੇਲੇ ਦੌਰਾ ਪੈ ਜਾਂਦਾ ਵਾ ਤੇ ਚੀਜ਼ਾਂ ਚੁੱਕ ਚੁੱਕ ਮਾਰਨ ਲੱਗ ਪੈਂਦੀ ਆ। ਹਾਏ ਰੱਬਾ, ਜੇ ਮੈਂ ਇਹਨੂੰ ਪੁੱਛਣ ਗਈ, ਇਹਦਾ ਕੋਈ ਪਤਾ ਨਹੀਂ ਮੇਰੇ ਸਿਰ 'ਚ ਹੀ ਕੁਝ ਮਾਰ ਦੇਵੇ। ਵੇਖਦੀ ਆ, ਜੇ ਨਾ ਵੇਖਿਆ ਤੇ ਘਰੇ ਇਕੱਲੀ ਆ ਘਰ, ਪਤਾ ਨਹੀਂ ਕੀ ਗੱਲ ਆ। ਪਰ ਮੇਰਾ ਫਰਜ਼ ਤੇ ਬਣਦਾ ਆ ਕਿ ਮੈਂ ਵੇਖਾਂ। ਇੱਕ ਮਿੰਟ, ਦੂਰੋਂ ਵੇਖਦੀ ਆ ਪਹਿਲੇ। ਦੀਦੀ, ਤੁਹਾਡੀ ਤੇ ਭਾਜੀ ਦੀ ਲੜਾਈ ਹੋਣ ਡਈ ਸੀ ਨਾ? ਮੰਮੀ ਜੀ ਵੀ ਘਰ ਨਹੀਂ ਆ। ਕੀ ਹੋਇਆ? ਕਿਹੜੀ ਗੱਲੋਂ ਲੜਦੇ ਪਏ ਤੁਸੀਂ ਦੋਨੇ?
ਕੋਈ ਗੱਲ ਨਹੀਂ ਹੋਈ, ਜਾ ਇੱਥੋਂ, ਮੇਰਾ ਦਿਮਾਗ ਨਾ ਖਰਾਬ ਕਰ।
ਦੀਦੀ, ਮੈਨੂੰ ਦੱਸੋ ਤਾਂ ਸਹੀ, ਮੈਂ ਵੀ ਘਰ ਦੀ ਮੈਂਬਰ ਹੀ ਆ।
ਉਹ ਤੂੰ ਜਾਂਦੀ ਕਿ ਨਹੀਂ ਇੱਥੋਂ ਜਾਂਦੀ?
ਦੀਦੀ।
ਜਾ ਇੱਥੋਂ। ਪਾਗਲ ਕੀਤਾ।
ਸਾਰਿਆਂ ਨੇ ਮੈਨੂੰ।
ਮੈਂ ਤੇ ਕਿਹਾ ਕਿਤੇ ਥੋੜਾ ਬਹੁਤਾ ਨੁਕਸ ਹੋਣਾ ਵਾ, ਇਹ ਤੇ ਬਹੁਤ ਵੱਡੀ ਪਾਗਲ ਆ, ਇਹ ਤੇ ਕੁਝ ਵੀ ਕਰ ਸਕਦੀ ਆ। ਵਿਚਾਰੇ ਭਾਜੀ ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਨ ਦੇ ਹੋਣੇ ਇਹਦੇ ਨਾਲ। ਪੱਕੀ ਗੱਲ ਆ, ਭਾਜੀ ਨੂੰ ਵੀ ਇਦਾਂ ਹੀ ਕੀਤਾ ਹੋਣਾ ਇਹਨੇ। ਕੀਤਾ ਵਿਚਾਰਿਆਂ ਦੇ ਕੁਝ ਮਾਰਿਆ ਨਹੀਂ, ਜਿਹੜਾ ਕਹਿੰਦੇ ਕੁਛ ਨਹੀਂ ਹੋਇਆ। ਉਹ ਜੀ ਮੈਂ ਸ਼ਦੈਨ ਜਿਹੜੀ ਇਹਨੂੰ ਪੁੱਛਣ ਚੱਲ ਗਈ। ਆ ਗਏ ਜੀ ਤੁਸੀਂ?
ਹਾਂਜੀ।
ਪੀਣੀ ਚਾਹ ਕੋਈ?
ਆਹੋ, ਚਾਹ ਪੀਨੇ ਆ। ਹੋਰ ਠੀਕ ਸਭ?
ਹਾਂ ਠੀਕ ਹੈ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ। ਚਲੋ ਤੁਸੀਂ ਦੱਸੋ ਪਹਿਲੇ, ਤੁਸੀਂ ਕੀ ਕਹਿਣ ਲੱਗੇ ਸੀ?
ਮੈਂ ਸੋਚਣ ਡਿਆ ਕੱਲ ਆਪਾਂ ਗਏ ਨਹੀਂ ਮਾਮਾ ਜੀ ਕਰਕੇ, ਤੇ ਅੱਜ ਘੁੰਮ ਆਉਂਦੇ ਕਿਤੇ।
ਹਾਂ ਅਮਨ, ਅੱਜ ਚੱਲ ਜੰਨੇ ਆ, ਕਿਉਂਕਿ ਕੱਲ ਮੰਮੀ ਜੀ ਨੇ ਕਿਹਾ ਸੀ ਨਾ ਵੀ ਮਾਮਾ ਜੀ ਵੱਲ ਜਾਣਾ ਵਾ, ਤੇ ਮੈਂ ਕਿਹਾ ਚੱਲ ਆਪਾਂ ਤੇ ਕੱਲ ਦੀ ਪਲਾਨਿੰਗ ਬਣਾਈ ਸੀ ਘੁੰਮਣ ਦੀ, ਤੇ ਮੈਂ ਫਿਰ ਰਹਿਣ ਤਾ। ਮੈਂ ਕਿਹਾ ਮੰਮੀ ਜੀ ਕੋਈ ਨਹੀਂ, ਜਿੱਦਾਂ ਤੁਸੀਂ ਕਹਿੰਦੇ ਜੇ ਆਪਾਂ ਉਦਾਂ ਕਰ ਲੈਂਦੇ ਹਾਂ। ਅੱਜ ਚੱਲਦੇ ਹਾਂ ਆਪਾਂ।
ਚੱਲ ਠੀਕ ਹੈ ਫਿਰ।
ਅਮਨ, ਜਾਣ ਤੋਂ ਪਹਿਲੇ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਦੱਸੋ।
ਯਾਰ ਇੰਨਾ ਚਿਰ ਹੋ ਗਿਆ ਸਾਡੀ ਗੱਲਬਾਤ ਨੂੰ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਮੇਰੇ ਪਰਿਵਾਰ 'ਚ ਕੋਈ ਗੱਲ ਆ।
ਪਰਿਵਾਰ 'ਚ ਗੱਲ? ਪਰਿਵਾਰ 'ਚ ਕਿਹੜੀ ਗੱਲ ਹੈ? ਮੈਂ ਤਾਂ ਸਾਰੀਆਂ ਗੱਲਾਂ ਦੱਸੀਆਂ ਤੈਨੂੰ।
ਮੇਰਾ ਮਤਲਬ ਮੈਂ ਗੱਲ ਵਿਮਲ ਦੀਦੀ ਦੀ ਕਰਦੀ ਪਈ ਆ। ਉਹ ਸਹੀ ਨਹੀਂ ਹੈਗੇ, ਠੀਕ ਨਹੀਂ ਰਹਿੰਦੇ, ਕਿ ਉਹਨਾਂ ਦੇ ਦਿਮਾਗ 'ਚ ਨੁਕਸ ਆ?
ਹੁਣ ਨਹੀਂ ਨਹੀਂ, ਠੀਕ ਆ ਹੁਣ। ਪਹਿਲਾਂ ਥੋੜੀ ਜਿਹੀ ਪ੍ਰੋਬਲਮ ਹੋਈ ਸੀ, ਹੁਣ ਤੇ ਬਿਲਕੁਲ ਠੀਕ ਆ।
ਨਹੀਂ ਨਹੀਂ।
ਅੱਛਾ, ਤੁਹਾਨੂੰ ਕਿਹਨੇ ਕਿਹਾ ਇੱਦਾਂ?
ਯਾਰ ਮੰਮੀ ਜੀ ਕਹਿੰਦੇ ਪਏ ਸੀ, ਕਹਿੰਦੇ ਉਹਨਾਂ ਦੀ ਦਵਾਈ ਚੱਲਦੀ ਆ ਤੇ ਉਹਨਾਂ ਨੂੰ ਜ਼ਿਆਦਾ ਨਾ ਬੁਲਾਇਆ ਕਰ, ਉਹਦਾ ਕੋਈ ਪਤਾ ਨਹੀਂ ਹੈਗਾ ਕਿਹੜੀ ਚੀਜ਼ ਚੁੱਕ ਕੇ ਤੇਰੇ ਸਿਰ 'ਤੇ ਮਾਰਦੇ। ਉਹ ਇਦਾਂ ਹੀ ਕਰਦੀ ਆ। ਨਾਲੇ ਨਾ ਹੁਣ ਤੁਹਾਡੇ ਤੋਂ ਥੋੜਾ ਚਿਰ ਪਹਿਲੇ ਮੰਮੀ ਤੇ ਘਰ ਨਹੀਂ ਹੈਗੇ, ਉਹ 2 ਮਿੰਟ ਕੰਮ ਗਏ ਸੀ ਬਾਜ਼ਾਰ, ਤੇ ਇਹ ਨਾ ਦੋਨੇ ਜਾਣੇ ਲੜਦੇ ਪਏ ਸੀ, ਦੀਦੀ ਤੇ ਭਾਜੀ। ਮੈਂ ਵਿਮਲ ਦੀਦੀ ਨੂੰ ਪੁੱਛਣ ਗਈ ਤੇ ਮੈਨੂੰ ਅੱਗੋਂ ਬੋਬ ਲੈ ਕੇ ਪੈ ਗਏ, ਕਹਿੰਦੇ ਤੂੰ ਚੱਲ ਜਾ ਆਪਣੇ ਕਮਰੇ 'ਚ, ਤੂੰ ਇੱਥੇ ਕੀ ਕਰਨ ਆਈ ਆ? ਯਾਰ ਮੈਨੂੰ ਇਦਾਂ ਘਰ ਇਕੱਲੀ ਨੂੰ ਨਾ ਛੱਡ ਕੇ ਜਾਇਆ ਕਰੋ, ਮੈਨੂੰ ਬੜਾ ਡਰ ਲੱਗਦਾ ਵਾ, ਜੇ ਮੈਨੂੰ ਉਹਨੇ ਕੁਝ ਕਰਤਾ ਫੇਰ?
ਹੁਣ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ। ਚੱਲ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਹੁਣ ਤੇ ਵੈਸੇ ਕਾਫੀ ਫਰਕ ਹੈ ਉਹਨਾਂ ਨੂੰ, ਪਹਿਲਾਂ ਤੇ ਬਹੁਤ ਜ਼ਿਆਦਾ ਸੀ। ਮੈਂ ਤੈਨੂੰ ਤਾਂ ਨਹੀਂ ਦੱਸਿਆ, ਮੈਂ ਕਿਹਾ ਚੱਲ ਹੁਣ ਠੀਕ ਹੈ, ਨਾਲੇ ਤੂੰ ਐਵੇਂ ਟੈਨਸ਼ਨ ਲਏਂਗੀ। ਨਾਲੇ ਵੈਸੇ ਵੀ ਥੋੜੀ ਤੂੰ ਦੂਰੀ ਬਣਾ ਕੇ ਰੱਖਿਆ ਕਰ, ਐਵੇਂ ਕੋਈ ਪਤਾ ਨਹੀਂ ਹੁੰਦਾ, ਹਰ ਵੇਲੇ ਨਹੀਂ ਹੁੰਦੇ, ਪਰ ਕਦੀ ਕਦੀ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਹੋ ਜਾਂਦਾ ਵਾ, ਵਾਕਿਆ ਮਾਰ ਦਿੰਦੇ ਆ। ਕਈ ਵਾਰ ਉਹਨਾਂ ਨੇ ਮੇਰੇ ਮਾਰਤੀ ਕਿੰਨੀ ਵਾਰ।
ਵੇਖ ਲਓ, ਤੁਸੀਂ ਮੈਨੂੰ ਕਿਹਾ ਸੀ ਵੀ ਇਹੋ ਜਿਹੀ ਕੋਈ ਗੱਲ ਨਹੀਂ ਆ ਜਿਹੜੀ ਮੈਂ ਤੇਰੇ ਤੋਂ ਛੁਪਾ ਕੇ ਰੱਖਾਂਗਾ। ਵੇਖ ਲਓ ਕਿੱਡੀ ਵੱਡੀ ਗੱਲ ਤੁਸੀਂ ਛੁਪਾਈ ਹੈ ਮੇਰੇ ਤੋਂ। ਮੈਨੂੰ ਦੱਸਿਆ ਤੁਸੀਂ ਕਿ ਇਦਾਂ ਆਹ ਗੱਲ ਹੈਗੀ ਆ?
ਯਾਰ ਠੀਕ ਹੈ, ਨਾਲੇ ਕੰਮਾਂ ਕਾਰਾਂ 'ਚ ਧਿਆਨ ਹੀ ਨਹੀਂ ਰਿਹਾ ਮੈਨੂੰ ਆਹ ਗੱਲ ਦੱਸਣ ਦਾ। ਹੁਣ ਤੇ ਠੀਕ ਆ, ਕਦੀ ਕਦੀ ਹੁੰਦੇ ਇਦਾਂ, ਪਰ ਫੇਰ ਵੀ ਤੂੰ ਨਾ ਦੂਰੀ ਬਣਾ ਕੇ ਰੱਖੀ ਉਹਨਾਂ ਤੋਂ।
ਯਾਰ ਸੱਚੀ ਪੁੱਛਦੇ ਹੋ ਨਾ, ਆਪ ਤੇ ਤੁਸੀਂ ਕੰਮ ਤੇ ਚੱਲ ਜਾਂਦੇ ਹੋ, ਮੈਂ ਨਾ ਡਰੀ ਪਈ ਆ ਕਿਉਂਕਿ ਮੰਮੀ ਜੀ ਨੂੰ ਤੇ ਕਿਤੇ ਨਾ ਕਿਤੇ ਕੰਮ ਜਾਣਾ ਪੈਂਦਾ ਵਾ ਤੇ ਘਰ ਦੀਦੀ ਇਕੱਲੇ ਹੁੰਦੇ ਆ। ਮੈਨੂੰ ਬੜਾ ਡਰ ਲੱਗਦਾ ਅਮਨ, ਮੈਨੂੰ ਵੀ ਨਾਲ ਹੀ ਲੈ ਜਾਇਆ ਕਰੋ ਤੁਸੀਂ ਫਿਰ।
ਨਹੀਂ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਸਮਝਾ ਦਿੰਦਾ ਵਾਂ ਕਿ ਤੈਨੂੰ ਇਕੱਲੇ ਨਾ ਹੀ ਛੱਡ ਕੇ ਜਾਣ। ਜੇ ਕਿਤੇ ਜਾਣਾ ਹੋਵੇ ਨਾ, ਤੈਨੂੰ ਨਾਲ ਹੀ ਲੈ ਜਾਇਆ ਕਰਨਗੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਉਹਨਾਂ ਨੂੰ ਦਵਾਈ ਤੇ ਵਧੀਆ ਜਗ੍ਹਾ ਤੋਂ ਦਵਾਉਂਦੇ ਪਏ ਹੋ ਨਾ? ਮੇਰਾ ਮਤਲਬ ਆਪਾਂ ਵਧੀਆ ਡਾਕਟਰ ਨੂੰ ਦਿਖਾਈਏ ਉਹਨਾਂ ਨੂੰ ਫਿਰ।
ਉਹ ਨਹੀਂ ਨਹੀਂ, ਡਾਕਟਰ ਵਧੀਆ ਹੈਗਾ ਵਾ, ਕਾਫੀ ਦੇਰ ਤੋਂ ਨਾਲੇ ਉਹਨਾਂ ਕੋਲ ਚੱਲਣ ਦਿਆ ਨਾ ਹੁਣ ਟਰੀਟਮੈਂਟ। ਫਿਰ ਐਵੇਂ ਹੋਰ ਕਿਸੇ ਨੂੰ ਵਿਖਾਵਾਂਗੇ। ਹੁਣ ਜਿੰਨਾ ਕੋਲ ਚੱਲਣ ਦਿਆ ਨਾ, ਹੁਣ ਤੇ ਬਸ 25% ਹੀ ਰਹਿ ਗਿਆ, ਬਾਕੀ ਤਾਂ ਠੀਕ ਹੋ ਗਏ।
ਅਮਨ, ਮੈਂ ਸੋਚਦੀ ਆ ਕਿ ਰੱਬ ਨੇ ਵੇਖੋ ਸ਼ਕਲ ਉਹਨਾਂ ਨੂੰ ਕਿੰਨੀ ਸੋਹਣੀ ਦਿੱਤੀ ਹੈ ਨਾ, ਵੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ, ਤੇ ਪਤਾ ਨਹੀਂ ਕੀ ਰੱਬ ਦੀ ਮਾਰ ਵੱਜੀ ਆ, ਕੀ ਹਾਲਤ ਹੋਈ ਪਈ ਆ ਨਾ ਉਹਨਾਂ ਦੀ। ਉਹਨਾਂ ਦੇ ਕਿਹੜਾ ਵੱਸ ਦੀ ਗੱਲ ਆ, ਉਹਨਾਂ ਨੂੰ ਪਤਾ ਨਾ ਲੱਗਦਾ ਹੋਊਗਾ ਜਦੋਂ ਇਦਾਂ ਕਰਦੇ ਆ ਉਹ।
ਬਿਮਾਰ ਬੰਦੇ ਨੂੰ ਥੋੜ੍ਹੀ ਪਤਾ ਹੁੰਦਾ ਕੋਈ।
ਯਾਰ ਤੁਸੀਂ ਕਿਹੜੇ ਡਾਕਟਰ ਕੋਲ ਉਹਨਾਂ ਦੀ ਮੈਡੀਸਨ ਲੈਣ ਹੋ? ਐਰਕਾ ਤੁਸੀਂ ਮੈਡੀਸਨ ਲੈਣ ਜਾਓਗੇ ਨਾ ਤੇ ਮੈਨੂੰ ਨਾਲ ਲੈ ਕੇ ਜਾਇਓ, ਮੈਂ ਗੱਲ ਕਰਾਂਗੀ ਉਹਨਾਂ ਨਾਲ।
ਯਾਰ ਲੈ ਤੇ ਜਾਵਾਂ ਤੈਨੂੰ, ਪਰ ਉੱਥੇ ਇਦਾਂ ਦੇ ਬੜੇ ਕੇਸ ਹੁੰਦੇ ਆ। ਤੂੰ ਵੇਖ ਕੇ ਨਾ ਐਵੇਂ ਤੂੰ ਘਬਰਾ ਜਾਣਾ, ਨਾਲੇ ਤੇਰਾ ਮਨ ਹੋਰ ਹੋ ਜਾਣਾ ਹੈ। ਕੋਈ ਨਹੀਂ, ਹੁਣ ਠੀਕ ਹੈ, ਮੈਂ ਆਪ ਜਾ ਕੇ ਗੱਲ ਕਰਦਾ, ਮੈਂ ਪੁੱਛਦਾ ਨਾਲੇ ਮੰਮੀ ਨੂੰ ਵੀ ਕੀ ਹੋਇਆ ਹੁਣ।
ਮੈਂ ਸੋਚਦੀ ਚੰਗੀ ਤਰ੍ਹਾਂ ਪੁੱਛਿਓ ਫਿਰ ਤੁਸੀਂ, ਨਾਲ ਮੰਮੀ ਜੀ ਨੂੰ ਲੈ ਜਿਓ। ਪਤਾ ਕੀ ਆ, ਜੇ ਡਾਕਟਰ ਨਹੀਂ ਸਹੀ ਤੇ ਆਪਾਂ ਹੋਰ ਕਿਸੇ ਡਾਕਟਰ ਨੂੰ ਵਿਖਾ ਲਈਏ। ਤੁਸੀਂ ਪੈਸਿਆਂ ਦੀ ਚਿੰਤਾ ਨਾ ਕਰੋ, ਆਪਾਂ ਵਧੀਆ ਡਾਕਟਰ ਨੂੰ ਦਿਖਾਉਂਦੇ ਆ ਦੀਦੀ ਨੂੰ।
ਚੱਲ ਕੋਈ ਨਹੀਂ, ਦੇਖ ਲਾਂਗੇ।
ਹਾਂ, ਹੁਣ ਕੀ ਕਹਿਣ ਲੱਗੇ ਸੀ ਤੁਸੀਂ, ਦੱਸਿਓ।
ਯਾਰ ਮੇਰਾ ਨਾ ਕ੍ਰੈਡਿਟ ਕਾਰਡ ਬਲੋਕ ਹੋ ਗਿਆ ਜੀ, ਪਿਛਲੇ ਬਿੱਲ ਪੈਂਡਿੰਗ ਹੈਗੇ ਸੀ ਨਾ, ਤੇ ਉਹ ਹੁਣ ਮੈਨੂੰ ਨਾ 2 ਕੁ ਲੱਖ ਰੁਪਈਆ ਚਾਹੀਦਾ ਸੀ, ਤੇ ਮੈਂ ਸੋਚਣ ਡਿਆ ਕਿ ਹੁਣ ਕੀ ਕਰਾਂ।
ਲੈ, ਇੰਨੀ ਕੁ ਗੱਲ ਆ ਬਸ। ਮੇਰੇ ਕੋਲ ਹੁਣੇ ATM ਲੈ ਲਓ ਤੁਸੀਂ, ਜਾਓ ਕਢਾ ਲਓ ਜਾ ਕੇ।
ਨਹੀਂ ਯਾਰ, ਮੈਂ ਤੇਰੇ ਕੋਲ ਕਿੱਦਾਂ ਲਿਆ ਸਕਦਾ ਯਾਰ।
ਅਮਨ, ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ? ਹਲੇ ਤੁਹਾਨੂੰ ਮੈਂ ਕੱਲ ਵੀ ਇੰਨੀ ਗੱਲ ਕਹੀ ਹੈ ਨਾ। ਯਾਰ ਆਪਾਂ ਦੱਸੋ ਕੁਝ ਵੰਡਿਆ ਵਾ ਇੱਕ ਦੂਜੇ ਨਾਲ? ਇਦਾਂ ਦੀਆਂ ਗੱਲਾਂ ਕਹਿ ਕੇ ਤਾਂ ਤੁਸੀਂ ਮੈਨੂੰ ਬਗਾਨਾ ਜਿਹਾ ਕਰ ਦਿੰਦੇ ਹੋ, ਜਿਵੇਂ ਨਾ ਸਾਡਾ ਵਿਆਹ ਨਹੀਂ ਹੋਇਆ, ਐਵੇਂ ਇੱਕ ਐਡਜਸਟਮੈਂਟ ਜੀ ਹੋਈ ਆ।
ਪਰ ਫੇਰ ਵੀ ਯਾਰ, ਪਰ ਫੇਰ ਵੀ ਮੈਨੂੰ ਚੰਗਾ ਨਹੀਂ ਲੱਗਦਾ ਨਾ, ਹਾਲੇ ਫੋਨ ਲਿਆ ਵਾ, ਇੰਨਾ ਕੁਛ ਤੂੰ ਅੱਗੇ ਕੀਤਾ ਵਾ। ਕੋਈ ਨਹੀਂ, ਮੈਂ ਕਰ ਲਾਂਗਾ ਮੈਨੇਜ ਕਿਤੇ ਨਾ ਕਿਤੋਂ।
ਤੇ ਫਿਰ ਕੀ ਹੋ ਗਿਆ? ਜਾਓ ਯਾਰ, ਇਦਾਂ ਨਾ ਕਿਹਾ ਕਰੋ ਫਿਰ, ਮੈਨੂੰ ਨਾ ਬੁਲਾਇਆ ਨਾ ਕਰੋ ਫਿਰ ਇਦਾਂ ਕਰਨਾ ਵਾ ਤੇ। ਉਹ ਸੱਚ, ATM ਤੇ ਮੰਮੀ ਜੀ ਉਹਨਾਂ ਦੇ ਕੋਲ ਆ।
ਮੰਮੀ ਕੋਲ?
ਹਾਂ, ਕੱਲ ਨਾ ਮੰਮੀ ਜੀ ਉਹਨਾਂ ਨੇ ਬਾਜ਼ਾਰ ਜਾਣਾ ਸੀ ਤੇ ਉਹ ਥੋੜੇ ਕੱਪੜਾ ਕੁਪੜਾ ਲਿਆਉਣਾ ਸੀ ਉਹਨਾਂ ਨੇ, ਤੇ ਮੈਂ ਉਹਨਾਂ ਨੂੰ ਫਿਰ ਆਪਣਾ ATM ਦੇ ਦਿੱਤਾ। ਮੈਂ ਕਿਹਾ ਤੁਸੀਂ ਦੀਦੀ ਵਾਸਤੇ ਵੀ ਚੀਜ਼ਾਂ ਲੈ ਆਇਓ ਤੇ ਆਪਣੇ ਲਈ ਵੀ ਲੈ ਆਇਓ। ਉਹ ਕੱਲ ਦਾ ਉਹਨਾਂ ਨੇ ਮੈਨੂੰ ਦਿੱਤਾ ਹੀ ਨਹੀਂ, ਉਹਨਾਂ ਦੇ ਪਰਸ ਹੀ ਚੱਲ ਕੇ ਚੱਲ ਗਿਆ ਵਾ। ਹੁਣ ਫੇਰ ਬਾਜ਼ਾਰ ਗਏ ਆ।
ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਮੈਂ ਹੁਣੇ ਲੈ ਦਿੰਨੀ ਤੁਹਾਨੂੰ, ਤੁਸੀਂ ਕਢਾ ਲਓ ਜਾ ਕੇ।
ਚੱਲ ਕੋਈ ਗੱਲ ਨਹੀਂ। ਮੈਂ ਮੰਮੀ ਨਾਲ ਕਰ ਲਾਂ ਗੱਲ, ਹੈਂ, ਭਾਬੀ ਬਾਰੇ ਅੱਜ।
ਆਹੋ, ਵੇਖੋ ਹਾਂ ਆਏ ਆ ਕਿ ਨਹੀਂ।
ਆ ਜਾ।
ਕਿੱਥੇ ਹੈ?
ਭਾਬੀ, ਇੱਧਰ ਆਓ, ਮੇਰੀ ਗੱਲ ਸੁਣੋ।
ਕੀ ਹੋ ਗਿਆ ਭਾਜੀ?
ਓਏ, ਇੱਧਰ ਆਓ ਮੇਰੀ।
ਓਹੋ, ਹੋਇਆ ਕੀ ਆ?
ਮੰਮੀ, ਤੁਸੀਂ ਹੱਦ ਕਰ।
ਉਹ ਚੁੱਪ ਕਰ, ਚੁੱਪ ਕਰ, ਚੁੱਪ ਕਰ। ਵੇ, ਬ੍ਰਾਂਡਡ ਕੱਪੜਿਆਂ ਦੀ ਟੌਰ ਹੀ ਵੱਖਰੀ ਹੁੰਦੀ ਹੈ। ਮੇਰਾ ਪੁੱਤ ਕਿੰਨਾ ਸੋਹਣਾ ਲੱਗਣ ਡਿਆ।
ਟੋਰ ਬੜੀ ਪਾਈ ਹੈ।
ਬ੍ਰਾਂਡਡ ਦੀ ਗੱਲ ਛੱਡੋ ਤੁਸੀਂ, ਤੁਸੀਂ ਹੁਣ ਉਹਦੇ ਕੋਲ ATM ਵੀ ਲੈ ਲਿਆ ਜੇ।
ਹਾਂ। ਆਹੋ,
ਉਹ ਮੰਮੀ, ਤੁਸੀਂ ਵੀ
ਤੂੰ ਤੇ ਇੰਨੇ ਦਿਨਾਂ ਦਾ ਕੁਝ ਕਰ ਨਹੀਂ ਸਕਣ ਡਿਆ ਸੀ ਤੇ ਮੈਂ ਫਿਰ ਲੈ ਲਿਆ।
ਤੁਸੀਂ ਵੀ ਹੱਦ ਕਰਦੇ ਮੰਮੀ, ਲਾਲਚ ਦੀ ਕੋਈ ਹੱਦ ਹੁੰਦੀ ਹੈ।
ਹੌਲੀ ਬੋਲੋ ਭਾਜੀ।
ਮੈਂ ਕਾਹਦਾ ਲਾਲਚ ਕੀਤਾ? ਇੱਕ ਲਾਲਚੀ ਦੂਜੇ ਲਾਲਚੀ ਨੂੰ ਕਹਿਣ ਡਿਆ।
ਚੱਲ ਲਿਆਓ, ਫੜਾਓ ATM ਹੁਣ, ਮੈਨੂੰ ਵੀ ਚਾਹੀਦੇ ਪੈਸੇ।
ਵੇ, ਮੈਂ ਤਾਂ ਤੇਰੀ ਭੈਣ ਦਾ ਸਮਾਨ ਲੈ ਕੇ ਦੇਣ ਗਈ ਸੀ। ਮੈਨੂੰ ਕਹਿੰਦੀ ਸੀ, ਮੰਮੀ, ਉਹ ਐਟੋਮੈਟਿਕ ਮੈਨੂੰ ਮਸ਼ੀਨ ਲੈ ਦਿਓ।
ਹੋਰ ਕੀ ਭਾਜੀ, ਆਪਾਂ ਵੀ ਤਾਂ ਲੈਣੀ ਆ, ਤੁਸੀਂ ਮੌਜਾਂ ਲਈ ਜਾਓ ਕੱਲੇ
ਮੈਂ
ਲੈ ਦਿੰਦੇ ਮਸ਼ੀਨ, ਪਰ ਹਿਸਾਬ ਹਿਸਾਬ ਨਾਲ ਵਰਤਿਓ।
ਕੱਲੇ ਆ।
ਅੱਛਾ ਚੱਲ, ਤੂੰ ਕੁਝ ਮੰਗਿਆ ਕਿ ਨਹੀਂ ਮੰਗਿਆ ਉਹਦੇ ਕੋਲ ਹੋਰ?
ਪੈਸੇ ਮੰਗੇ 2 ਲੱਖ ਰੁਪਈਆ, ਕਹਿੰਦੀ ATM ਆਉਂਦਾ ਦਿੰਦੀ।
ਹਾਂ,
ਚਲ ਵਧੀਆ।
ਹੁਣ ਮੇਰੀ ਗੱਲ ਸੁਣ, ਮੈਂ ਵੀ ਕੱਲ ਦਾ ਚਲਾਕੀ ਨਾਲ ATM ਸਾਂਭ ਕੇ ਰੱਖਿਆ ਸੀ। ਹੁਣ ਇੰਜ ਕਰ, ਉਹ ਆਪਣੇ ਕਬਜ਼ੇ 'ਚ ਰੱਖੀ। ਨਾਲੇ ਜੋ ਕੁਝ ਜਨਾਨੀ ਦਾ ਹੁੰਦਾ, ਉਹ ਕੁਝ ਬੰਦੇ ਦਾ ਹੀ ਹੁੰਦਾ।
ਚਲੋ ਲਿਆਓ ਦੋ ATM ਤੇ ਦੋ ਹੁਣ।
ਉਹ ਹੌਸਲਾ ਕਰ, ਤੇਰੀਆਂ ਕਾਹਦੀਆਂ ਲਾਲਾਂ ਟਪਕਣ ਲੱਗ ਪਈਆਂ ATM ਵੇਖ ਕੇ?
ਅੱਛਾ ਚੱਲ ਮੇਰੀ ਗੱਲ ਸੁਣੋ, ਤੁਸੀਂ ਭਾਬੀ ਬਾਰੇ ਜੋ ਕੁਝ ਕਹਿਣਾ ਹੁੰਦਾ ਮੈਨੂੰ ਤਾਂ ਦੱਸੋ, ਮੈਂ ਕੁਝ ਹੋਰ ਕਹਿੰਦਾ ਹੁਣੇ ਪੰਗਾ ਪੈ ਜਾਣਾ ਸੀ।
ਹਾਂ। ਵੇ, ਮੇਰੀ ਗੱਲ ਸੁਣ, ਮੈਨੂੰ ਕੁਝ ਸੁੱਝਿਆ ਨਹੀਂਗਾ। ਉਹਨੇ ਮੈਨੂੰ ਆ ਕੇ ਕਹਿ ਦਿੱਤਾ ਕਿ ਮੰਮੀ ਜੀ, ਮੈਨੂੰ ਦੀਦੀ ਇਸ ਤਰ੍ਹਾਂ ਬੋਲੀ ਆ। ਮੇਰੇ ਦਿਮਾਗ 'ਚ ਜੋ ਆਇਆ ਮੈਂ ਉਹੀ ਦਬ ਦਬ ਕਹਿ ਦਿੱਤਾ। ਮੇਰੀ ਗੱਲ ਸੁਣ।
ਆਪਾਂ ਕੱਲ ਛੱਡ ਗਏ ਸੀ ਨਾ ਤੇ ਉਹ ਪਿੱਛੋਂ ਗੱਲਾਂ ਨਾ ਕਰ ਲੈਣ। ਹੋਰ ਕੀ।
ਹਾਂ।
ਚਲੋ ਚੰਗਾ ਕੀਤਾ, ਪਰ ਮੈਨੂੰ ਦੱਸ ਦਿਓ, ਉਹ ਚੰਗਾ ਹੋਇਆ ਉਹਨੇ ਆਪ ਹੀ ਮੈਨੂੰ ਦੱਸਤਾ ਇਹ ਗੱਲ, ਨਹੀਂ ਤੇ ਖਰਾਬ ਹੋ ਜਾਣਾ ਸੀ ਕੰਮ।
ਬਸ।
ਹੁਣ ਇਹੋ ਡਰ ਪਾਈ ਰੱਖੋ ਉਹਦੇ ਦਿਮਾਗ 'ਚ।
ਮੇਰੀ ਗੱਲ ਸੁਣ, ਬੜੇ ਦਿਨ ਹੋ ਗਏ ਇਹਦੇ ਨਾਲ ਪੁੱਛ ਪੁੱਛ ਕਰਦੇ ਆ। ਹੁਣ ਥੋੜਾ ਜਿਹਾ ਨਾ,
ਹੁਣ ਥੋੜਾ ਜ਼ਿਆਦਾ ਮਾਲ ਕਢਵਾ ਲਿਆ।
ਬਸ ਤੈਨੂੰ ਮਾਲ ਦੀ ਅੱਗ ਲੱਗੀ ਆ। ਹੁਣ ਨਾ ਥੋੜਾ ਤੂੰ ਆਪਣੀ ਆਈ ਤੇ ਆ ਜਾ। ਵੇਖ ਲਾ, ਰਾਜੂ ਨੇ ਕਿਤਨਾ ਸਿੱਧਿਆ ਕਰਕੇ ਰੱਖਿਆ ਈ। ਹੁਣ ਉਹਦੀ ਪੇਕਿਆਂ ਦੀ ਜਾਇਦਾਦ ਵਿੱਚੋਂ ਹਿੱਸਾ ਲੱਗਾ ਹੀ ਲੈਣ। ਆਪਾਂ ਤਾਂ ਪਹਿਲਾਂ ਹੀ ਕੁੜੀਆਂ ਲੱਭੀ ਦੀਆਂ ਉਹੋ ਜਿਹੀਆਂ ਜਿਹੜੀਆਂ ਕੱਲੀ ਕੱਲੀ ਜਾਇਦਾਦ ਦੀਆਂ ਵਾਰਸ ਹੋਣ।
ਚਲੋ ਕੋਈ ਨਹੀਂ, ਸਾਰਾ ਕੁਝ ਆਪਣਾ ਹੀ ਆ, ਪਰ ਕਿਸੇ ਢੰਗ ਨਾਲ ਹੀ ਕਰਾਉਣਾ।
ਵੇ, ਬੜੀ ਦੇਰ ਹੋ ਗਈ ਆ, ਸ਼ੰਮੀ ਪੁੱਤ ਆਹ ਕਰ ਲਾ, ਸ਼ੰਮੀ ਪੁੱਤ ਉਹ ਕਰ ਲਾ।
ਮੈਂ ਵੀ ਥੱਕ ਗਈ, ਭਾਬੀ ਜੀ ਭਾਬੀ ਜੀ ਅੱਗੇ ਪਿੱਛੇ ਘੁੰਮਦਾ, ਮੇਰੇ ਕੋਲ ਨਹੀਂ ਹੋਰ ਘੁੰਮਿਆ ਜਾਂਦਾ। ਹਾਂ, ਮੈਂ ਵੀ ਜਾਣਾ ਆਪਣੇ ਘਰ, ਨਾਲੇ ਮੈਨੂੰ ਦਿਓ
ਉਹਦੇ ਸਹੁਰਿਓਂ ਫੋਨ ਆਣ ਡਿਆ।
ਤੇ ਕੋਈ ਗੱਲ ਨਹੀਂ, ਜੋ ਲੋੜ ਪਵੇ ਨਾ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ, ਭਾਬੀ ਭਾਬੀ ਕਹਿਣ ਲੱਗੇ ਹੁੰਦਾ।
ਥੋੜੇ ਬਹੁਤੇ ਪੈਸੇ। ਉਹ ਦਿਓ ਮੈਨੂੰ ਵੀ ਪੈਸੇ। ਤੇ ਕਿੰਨੇ ਦੇਰ ਦਾ ਬਣਾਇਆ ਹੀ ਹੋਏ।
ਗਧਾ ਕੌਣ ਹੈ? ਸ਼ੰਮੀ।
ਚੱਲ।
ਚਲੋ ਮੈਂ ਜਾਵਾਂ, ਮੈਂ ਉਹਦੇ ਨਾਲ ਵੀ ਗੱਲ ਕਰਾਂ, ਉਹ ਕਹਿੰਦੀ ਸੀ, ਮੈਂ ਕਿਹਾ ਮੰਮੀ ਨਾਲ ਗੱਲ ਕਰ ਲਈ ਫਿਰ।
ਮੇਰੀ ਗੱਲ ਸੁਣ, ਆੜੇ ਤੂੰ ਰੋਜ਼ ਦੇ ਪਖੰਡ ਫੜੇ ਨਾ, ਇਹ ਹੋਟਲਾਂ 'ਚ ਲੈ ਕੇ ਜਾਣਾ, ਪਤਾ ਤੂੰ ਕਿੰਨਾ ਖਰਚਾ ਕਰਤਾ ਈ? ਓਨੀ ਹਜੇ ਆਪਾਂ ਨੂੰ ਵਸੂਲੀ ਨਹੀਂ ਹੋਈ ਜਿੰਨਾ ਤੂੰ ਖਰਚ ਕਰਤਾ ਈ।
ਮੰਮੀ, ਹੌਸਲਾ ਰੱਖੋ, ਕੁਛ ਪਾਉਣ ਵਾਸਤੇ ਕੁਛ ਖੋਣਾ ਵੀ ਪੈਂਦਾ ਵਾ।
ਪਰ ਜ਼ਿਆਦਾ ਨਾ ਗਵਾ ਪੁੱਤ। ਬੜੀ ਮਿਹਨਤ ਨਾਲ ਪੈਸਾ ਇਕੱਠਾ ਕੀਤਾ ਈ ਆਪਾਂ।
ਨਹੀਂ ਗਵਾਉਂਦਾ। ਨਹੀਂ ਗਵਾਉਂਦਾ, ਮੈਂ ਵੀ ਤੁਹਾਡਾ ਹੀ ਮੁੰਡਾ ਵਾਂ।
ਚੱਲ ਠੀਕ ਹੈ ਫਿਰ। ਜਾ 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 ਜਾ।
ਚਲੋ ਠੀਕ ਹੈ, ਕਰੋ ਤੁਸੀਂ ਗੱਲ।
ਹਾਏ ਰੱਬਾ, ਸ਼ੁਕਰ ਅਮਨ ਨੇ ਸਾਰੀ ਗੱਲ ਸਾਂਭ ਲਈ, ਨਹੀਂ ਤਾਂ ਅੱਜ ਪਰਦਾ ਫਾਸ਼ ਹੋ ਜਾਣਾ ਸੀ।
ਆਏ। ਹੋਰ ਕੀ।
ਮੇਰੀ ਗੱਲ ਸੁਣ, ਤੂੰ ਜਾਣ ਲੱਗੀ ਇੱਕ ਕੰਮ ਕਰ ਖਾਂ।
ਕਿਹੜਾ ਕੰਮ ਮੰਮੀ?
ਤੂੰ ਇੰਜ ਕਹਿ ਕਿ ਪਤਾ ਨਹੀਂ ਮੇਰੀ ਮੁੰਦਰੀ ਕਿੱਥੇ ਗਵਾਚ ਗਈ।
ਅੱਛਾ, ਝੂਠ ਹੀ ਬੋਲਦਾ।
ਤੇ ਅੱਗੇ ਕਿਹੜੇ ਤੂੰ ਸੱਚ ਪੁੱਤਰੀ ਆ?
ਉਹ ਤੇ
ਅੱਗੇ ਵੀ ਤੇ ਹਰ ਗੱਲ ਦਾ ਝੂਠ ਬੋਲਦੀ ਆ।
ਚਲੋ ਇੱਕ ਹੋਰ ਝੂਠ ਸਹੀ।
ਹਾਂ, ਇੱਕ ਹੋਰ ਝੂਠ ਨਹੀਂ, ਝੂਠ ਹੀ ਬੋਲਣਾ।
ਠੀਕ।
ਪਤਾ ਕੀ, ਮੈਨੂੰ ਨਾ ਵਧੀਆ ਨਹੀਂ ਲੱਗਦੀ ਉਹਦੇ ਹੱਥਾਂ 'ਚ ਜਦੋਂ ਮੁੰਦਰੀਆਂ ਪਈਆਂ ਨੇ, ਕੱਢਦੀ ਨਾ ਟਨ ਟਨ ਕਰਕੇ ਇੱਕ।
ਹਾਂ, ਮੇਰਾ ਜੀ ਕਰਦਾ ਉਹ ਕਢਵਾਵਾਂ, ਪਰ ਕਢਵਾਵਾਂ ਕਿਵੇਂ?
ਬਸ।
ਸਕੀਮ ਨਹੀਂ ਸਮਝ ਆਉਂਦੀ।
ਸਕੀਮ ਤੈਨੂੰ ਮੈਂ ਦੱਸਦੀ ਆ। ਉਹਨੂੰ ਕਹਿ ਹੁਣ ਜਾਣ ਕੇ ਕਰਨ ਲੱਗਾ ਪਖੰਡ ਕਿ ਵੀਰੇ ਮੈਂ ਚੱਲੀ, ਮੇਰੀ ਸੱਸ ਸੱਦਣ ਡਈ ਆ।
ਹੂੰ।
ਫਿਰ ਰੋਣ ਲੱਗ ਪਈ। ਫਿਰ ਤੈਨੂੰ ਸ਼ੰਮੀ ਨੇ ਆਪੇ ਪੁੱਛਣਾ ਤੇ ਹੈਗਾ ਹੀ ਆ, ਰੋਣ ਕਿਉਂ ਡਈ ਆ?
ਹੂੰ।
ਤੂੰ ਕਹਿ ਦੀ ਮੇਰੀ ਸੱਸ ਬੜੀ ਭੈੜੀ ਆ, ਮੇਰੀ ਮੁੰਦਰੀ ਗਵਾਚ ਗਈ ਤੇ ਇਹ ਮੇਰੀ ਸੱਸ ਨੇ ਬਣਾ ਕੇ ਦਿੱਤੀ ਸੀ ਤੇ ਹੁਣ ਮੈਂ ਮੁੰਦਰੀ ਕਿੱਥੋਂ ਲਵਾਂ? ਤੇ ਕਹਿ ਦੀ ਕਿ ਆਹ ਸੇਮ ਡਿਜ਼ਾਈਨ ਦੀ ਸੀ।
ਵੱਡੀ ਵਾਲੀ ਕਢਵਾਉਣਾ ਜਰਾ, ਮੈਂ ਕਵਾਂਗੀ ਨਾ ਕਿ ਵੱਡੀ ਮੁੰਦਰੀ ਸੀ ਮੇਰੀ, ਠੀਕ ਹੈ।
ਨੀ ਤੂੰ ਵੱਡੀ ਨੂੰ ਨਾ ਪੈ, ਜਿਹੜੀ ਮਿਲੂਗੀ ਉਹ ਲਵੀਂ, ਚੰਗਾ?
ਠੀਕ ਹੈ।
ਚੱਲ ਫਿਰ ਹੋ ਜਾ ਚਾਲੂ।
ਚਲੋ, ਮੇਰੀਆਂ ਤਾਂ ਮੌਜਾਂ ਹੀ ਆ।
ਚੱਲ ਚੱਲ, ਮੋਜਾਂ ਹੀ ਮੋਜਾਂ।
ਹਾਂਜੀ ਭਾਬੀ ਜੀ।
ਆ ਜਾ ਗੁਰਪ੍ਰੀਤ।
ਕੀ ਕਰਦੇ ਪਏ ਹੋ?
ਬਸ ਕੁਛ ਨਹੀਂ, ਕਰਨਾ ਕੀ ਆ।
ਮੈਂ ਤੁਹਾਨੂੰ ਕਹਿਣ ਆਈ ਸੀ, ਮੈਂ ਆਪਣੇ ਘਰ ਚੱਲੀ ਹਾਂ।
ਅੱਛਾ, ਘਰ ਚੱਲੇ ਹੋ?
ਹਾਂਜੀ, ਫੋਨ ਆਂਦਾ ਪਿਆ ਇਹਨਾਂ ਦਾ।
ਤੇ ਤੁਸੀਂ ਰਹਿ ਪੈਣਾ ਸੀ ਅਜੇ, ਭਾਜੀ ਨੂੰ ਕਹਿਣਾ ਸੀ ਆ ਜਾਂਦੇ ਇੱਥੇ ਹੀ।
ਨਹੀਂ ਨਹੀਂ, ਕਿੰਨੇ ਦਿਨ ਹੋ ਗਏ ਆ ਵੀ ਕਹਿੰਦੇ ਪਏ ਘਰ ਆ ਜਾ ਹੁਣ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਫੇਰ ਆਇਓ ਤੇ ਭਾਜੀ ਨੂੰ ਨਾਲ ਲੈ ਆਇਓ, ਫਿਰ ਰਿਓ ਦੋ ਚਾਰ ਦਿਨ ਮੇਰੇ ਕੋਲ।
ਹਾਂਜੀ, ਕੋਈ ਨਹੀਂ, ਰਵਾਂਗੇ।
ਕੁਝ ਕਹਿਣਾ ਚਾਹੁੰਦੇ ਹੋ ਗੁਰਪ੍ਰੀਤ?
ਨਹੀਂ ਨਹੀਂ ਭਾਬੀ ਜੀ, ਕੁਛ ਨਹੀਂ ਕਹਿਣਾ ਚਾਹੁੰਦੇ।
ਕੀ ਹੋਇਆ ਹੈ? ਉਦਾਸ ਜੀ ਕਿਉਂ ਲੱਗਣ ਡਈ ਹੈ ਮੈਨੂੰ?
ਨਹੀਂ, ਵੈਸੇ ਹੀ।
ਵੱਡੀ ਭਾਬੀ ਨੇ ਕੁਝ ਕਿਹਾ ਹੈ?
ਨਹੀਂ, ਉਹਨਾਂ ਨੇ ਮੈਨੂੰ ਨਹੀਂ ਕੁਛ ਕਿਹਾ।
ਨਹੀਂ ਪੁੱਤ, ਤੈਨੂੰ ਕੀ ਦੱਸੇ, ਕਿਉਂ ਉਦਾਸ ਹੈਗੀ?
ਕੀ ਹੋਇਆ ਮੰਮੀ ਜੀ?
ਛੱਡ ਪੁੱਤ, ਜਾਣ ਦੇ। ਮੈਂ ਤੈਨੂੰ ਗੁਰਪ੍ਰੀਤ ਕਿਹਾ ਸੀ ਨਾ ਕਿ ਸ਼ੰਮੀ ਨਾਲ ਨਾ ਕੋਈ ਗੱਲ ਕਰੀ।
ਮੈਂ ਕਿਹਾ ਹੀ ਨਹੀਂ ਮੰਮੀ ਜੀ, ਹਾਂ, ਭਾਬੀ ਨੂੰ ਕੁਛ ਨਹੀਂ ਕਿਹਾ।
ਉਹਦਾ ਦਿਲ ਬੜਾ ਹੌਲਾ।
ਮੈਂ ਨਹੀਂ ਕਿਹਾ, ਉਹ ਪੁੱਛਦੇ ਪਏ ਉਦਾਸ ਕਿਉਂ, ਮੈਂ ਕੋਈ ਗੱਲ ਨਹੀਂ ਦੱਸੀ।
ਮੰਮੀ, ਐਸੀ ਕਿਹੜੀ ਗੱਲ ਹੋਈ ਆ? ਦੱਸੋ ਤੇ ਸਹੀ। ਕੀ ਹੋਇਆ? ਮੇਰਾ ਦਿਲ ਬੈਠਾ ਜਾਣ ਡਿਆ।
ਤੂੰ ਗੱਲ ਸਮਝਦੀ ਨਹੀਂ, ਉਹ ਕਿਸੇ ਦਾ ਦੁੱਖ ਨਹੀਂ ਵੇਖ ਸਕਦੀ। ਉਹਨੂੰ ਜਰਾ ਕੁ ਪਤਾ ਲੱਗ ਜੇ ਨਾ, ਉਹ ਆਪ ਵੀ ਕਿਸ ਤਰ੍ਹਾਂ ਦੀ ਹੋ ਗਈ, ਵੇਖ ਦਾ ਮੂੰਹ ਕਿਸ ਤਰ੍ਹਾਂ ਦਾ ਹੋ ਗਿਆ।
ਤੇ ਮੈਂ ਦੱਸਿਆ ਵੀ ਨਹੀਂ ਮੰਮੀ ਜੀ, ਉਹ ਪੁੱਛੀ ਜਾਂਦੇ ਪਏ ਬਾਰ ਬਾਰ, ਮੈਂ ਇੰਨਾ ਹੀ ਕਿਹਾ ਮੈਂ ਘਰ ਚੱਲੀ ਆ।
ਮੰਮੀ ਜੀ, ਹੋਇਆ ਕੀ ਆ? ਕੁਝ ਦੱਸੋਗੇ ਮੈਨੂੰ? ਗੁਰਪ੍ਰੀਤ, ਐਸੀ ਕਿਹੜੀ ਗੱਲ ਹੋਈ ਆ?
ਪੁੱਤ, ਜੇ ਤੂੰ ਇੰਨਾ ਕਹਿਣ ਡਈ, ਤੈਨੂੰ ਦੱਸ ਹੀ ਦਿੰਨੇ ਆ। ਕੱਲ ਆਟਾ ਨਹੀਂ ਸੀ ਗੁੰਨਣ ਡਈ ਏ?
ਹਾਂਜੀ, ਹਾਂਜੀ।
ਆਟਾ ਗੁੰਨਦੀ ਨੇ ਮੁੰਦਰੀ ਕਿਤੇ ਪਾਣੀ 'ਚ ਪਾਤੀ।
ਅੱਛਾ।
ਪਤਾ ਨਹੀਂ ਰੱਬ ਜਾਣੇ, ਉਹ ਪਾਣੀ ਇਹਨੇ ਸਿੰਕ 'ਚ ਰੁੜਦਾ, ਬਾਹਰ ਰੁੜਦਾ, ਮੁੰਦਰੀ ਇਹਦੀ ਉਹਦੇ ਵਿੱਚ ਮੁੰਦਰੀ ਸੀ, ਗਵਾਚ ਗਈ।
ਓਹੋ।
ਉਹ ਬਸ ਮੈਨੂੰ ਟੈਨਸ਼ਨ ਪਈ ਸੀ।
ਮਿਲੀ ਨਹੀਂ ਫਿਰ?
ਨਹੀਂ ਮਿਲੀ, ਪਤਾ ਨਹੀਂ ਕਿੱਥੇ ਗਈ ਜਾਂ ਪਾਣੀ 'ਚ ਹੀ ਰੁੜ ਗਈ ਹੈ।
ਲੈ ਗੁਰਪ੍ਰੀਤ, ਇੰਨੀ ਕੁ ਗੱਲ ਆ, ਦੱਸ।
ਤੇ ਮੈਂ ਕਿਹਾ ਘਰ ਜਾਣਾ, ਉਧਰੋਂ ਫੋਨ ਆਈ ਜਾਂਦੇ ਪਏ ਆ।
ਲੈ ਪੁੱਤ, ਇੰਨੀ ਕੁ ਗੱਲ ਹੈ?
ਹੋਰ ਕੀ ਮੰਮੀ ਜੀ, ਮੁੰਦਰੀ ਗਵਾਚ ਗਈ। ਮੈਂ ਤੇ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਪੁੱਤਰ, ਇੰਨੀ ਕੁ ਗੱਲ?
ਨਮਸਤੇ।
ਉਹ ਮੁੰਦਰੀ ਇਹਦੀ ਸੱਸ ਨੇ ਬਣਾ ਕੇ ਦਿੱਤੀ ਸੀ। ਸਾਰੀਆਂ ਕੋਈ ਤੇਰੀ ਸੱਸਾਂ ਵਰਗੀਆਂ ਥੋੜਾ ਹੈਗੀਆਂ। ਇਹਦੀ ਸੱਸ ਪਤਾ ਕਿੱਡੀ ਡਾਢੀ ਹੈ।
ਪਤਾ ਹੀ ਹੈ ਤੁਹਾਨੂੰ ਮੰਮੀ ਜੀ, ਕਿਸ ਤਰ੍ਹਾਂ ਦੇ ਹੈਗੇ, ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈਗਾ।
ਕੋਈ ਗੱਲ ਨਹੀਂ ਗੁਰਪ੍ਰੀਤ।
ਮੈਨੂੰ ਤੇ ਉਹਨਾਂ ਨੇ ਅੰਦਰ ਨਹੀਂ ਵੜਨ ਦੇਣਾ, ਪਹਿਲੇ ਉਹਨਾਂ ਨੇ ਵੇਖਣਾ ਕਿ ਸੁੰਨੇ ਹੱਥ ਕਿੱਥੋਂ ਆ।
ਵੇਖ।
ਤੂੰ ਨਾ ਟੈਨਸ਼ਨ ਨਾ ਲਾ, ਤੈਨੂੰ ਰਿੰਗ ਚਾਹੀਦੀ ਹੈ ਨਾ, ਤੂੰ ਰਿੰਗ ਲੈ ਜਾ ਮੇਰੀ। ਇੰਨੀ ਟੈਨਸ਼ਨ ਕਿਉਂ ਲਾਈ ਪਈ ਹੈ ਤੂੰ ਮਨ ਨੂੰ?
ਨਾ ਨਾ ਪੁੱਤ।
ਸ਼ਦੈਣ ਹੋ ਗਈ ਆ?
ਲਵਾਂਗੀ ਮੈਂ ਕੋਈ, ਮੈਂ ਨਹੀਂ।
ਨਾ ਪੁੱਤ, ਆਪਾਂ ਚੰਗੇ ਥੋੜਾ ਲੱਗਦੇ।
ਫਿਰ ਕੀ ਹੋ ਗਿਆ ਮੰਮੀ ਜੀ, ਤੁਸੀਂ ਏਦਾਂ ਕਿਉਂ ਸੋਚਦੇ ਜੇ?
ਨਾ।
ਤੁਸੀਂ ਮੇਰੇ ਕੋਲੋਂ ਮੁੰਦਰੀ ਲੈ ਲਓ, ਦੀਦੀ ਨੂੰ।
ਗੁਰਪ੍ਰੀਤ, ਉਹ ਮੇਰੀ ਗੱਲ ਸੁਣ, ਉਹ ਸੁਨਿਆਰਾ ਨਹੀਂ ਨਾ ਕਹਿੰਦਾ ਕਮੇਟੀਆਂ ਤੇ ਸੋਨਾ ਬਣਾਓ? ਉਹ ਪੁੱਤ, ਤੈਨੂੰ ਮੁੰਦਰੀ ਉੱਥੋਂ ਬਣਾ ਦਾਂਗੀ, ਚੰਗਾ? ਆਪਣੀ ਸੱਸ ਨੂੰ ਕਹੀਂ।
ਕਦੋਂ ਤੁਸੀਂ ਕਮੇਟੀ ਪਾਓਗੇ ਤੇ ਕਦੋਂ ਉੱਥੋਂ ਰਿੰਗ ਮਿਲੂਗੀ? ਓਨੇ ਚਿਰ 'ਚ ਤੇ ਉਹਦੀ ਸੱਸ ਨੇ ਉਹਦਾ ਸਿਰ ਖਾ ਜਾਣਾ ਫਿਰ ਗੱਲਾਂ ਕਰ ਕਰਕੇ। ਆਪੇ ਤੇ ਤੁਸੀਂ ਕਹਿੰਦੇ ਜੇ ਕਿ ਉਹਦੀ ਸੱਸ ਬੜੀ ਡਾਢੀ ਆ, ਫਿਰ ਸਮਝਦੇ ਕਿਉਂ ਨਹੀਂ ਗੱਲ ਨੂੰ ਤੁਸੀਂ?
ਜਾਂ ਫਿਰ ਇਸ ਤਰ੍ਹਾਂ ਕਰ, ਨਹੀਂ ਪਰ ਇਹ ਵੀ ਨਹੀਂ ਹੋ ਸਕਦਾ।
ਆ ਲੈ ਫੜ ਗੁਰਪ੍ਰੀਤ, ਤੂੰ ਆਹ ਪਾ ਲਾ, ਤੇ ਜੇ ਇਸ ਤੋਂ ਵੀ ਭਾਰੀ ਸੀ ਨਾ ਤੇਰੀ ਮੁੰਦਰੀ, ਤੇ ਮੈਨੂੰ ਦੱਸ, ਮੇਰੇ ਕੋਲ ਮੇਰੀ ਰਿੰਗ ਪਈ ਆ, ਉਹ ਲੈ ਜਾ ਮੋਟੀ।
ਨਹੀਂ ਭਾਬੀ ਜੀ, ਮੈਂ ਤੁਹਾਡੇ ਹੱਥੋਂ ਥੋੜੀ ਲਵਾ ਕੇ ਪਾਣੀ।
ਨਹੀਂ ਪੁੱਤ, ਵੈਸੇ ਵਿਖਾਵੀਂ ਜਰਾ ਕੁ। ਹੈਗੀ ਤਾਂ ਇਸ ਤਰ੍ਹਾਂ ਦੀ ਸੀ।
ਹਾਂਜੀ ਮੰਮੀ ਜੀ।
ਬਸ ਇਹਦੇ ਤੇ ਜਰਾ ਨਗ ਲੱਗਾ, ਉਹਦੇ ਤੇ ਨਗ ਨਹੀਂ ਸੀ ਲੱਗਾ। ਨਾਲੇ ਪੁੱਤ, ਅਮੀਰ ਘਰ ਦੀ ਹੈ ਨਾ ਇਹ, ਤੇ ਉਹਨਾਂ ਦੇ ਵਿੱਚ ਹੀਰਾ ਲਵਾਇਆ ਹੋਇਆ। ਤੇ ਪੁੱਤ, ਸਾਡੇ ਵਰਗੇ ਤਾਂ ਨਗ ਲਵਾ ਕੇ ਬਸ ਖੁਸ਼ ਹੋ ਜਾਂਦੇ ਆ, ਹੀਰੇ ਦਾ ਸਵਾਦ ਜਿਹਾ ਲੈ ਲੈਂਦੇ ਆ। ਨਹੀਂ ਪੁੱਤ, ਇਹ ਬੜੀ ਮਹਿੰਗੀ ਆ।
ਮੰਮੀ ਜੀ, ਤੁਸੀਂ ਕੀ ਕਰਨ ਦੇ ਹੋ? ਚੁੱਪ ਕਰਕੇ ਨਾ ਉਹਨਾਂ ਨੂੰ ਦੇ ਦਿਓ ਰਿੰਗ, ਲਿਆਓ ਫੜਾਓ।
ਨਹੀਂ ਪੁੱਤ, ਰਹਿਣ ਦੇ।
ਭਾਬੀ ਜੀ, ਨਹੀਂ।
ਰਹਿਣ ਦੇ ਪੁੱਤ, ਰਹਿਣ ਦੇ।
ਨਹੀਂ ਭਾਬੀ ਜੀ।
ਰਹਿਣ ਦੇ ਪੁੱਤ, ਰਹਿਣ ਦੇ।
ਤੂੰ ਮੈਨੂੰ ਆਪਣਾ ਨਹੀਂ ਸਮਝਦੀ ਫਿਰ?
ਐਵੇਂ ਜਿਹੀ ਕੋਈ ਗੱਲ ਨਹੀਂ। ਨਹੀਂ ਭਾਬੀ ਜੀ, ਮੈਂ
ਐਵੇਂ ਨਾ ਸ਼ਦਾ ਘੋਟ, ਆ ਫੜ।
ਚੰਗਾ ਲੱਗਦਾ ਮੈਂ ਤੁਹਾਡੇ ਕੋਲ ਲਵਾਂ ਇੰਜ?
ਪਾ ਲਾ।
ਪੁੱਤ, ਕਿੰਨੇ ਕੁ ਸਾਡੇ ਤੇ ਅਹਿਸਾਨ ਕਰੀ ਜਾਏਂਗੀ? ਇੰਨਾ ਨਾ ਸਾਡੇ ਨਾਲ ਪਿਆਰ ਕਰ, ਆਪਾਂ ਤੇਰਾ ਪਿਆਰ ਇੰਨਾ ਝੱਲਣ ਜੋਗੇ ਨਹੀਂ ਹੈਗੇ।
ਮੰਮੀ ਜੀ, ਇਹ 'ਚ ਅਹਿਸਾਨ ਵਾਲੀ ਕਿਹੜੀ ਗੱਲ ਹੁੰਦੀ ਆ? ਤੁਸੀਂ ਮੈਨੂੰ ਆਪਣਾ ਨਹੀਂ ਸਮਝਦੇ? ਹੁਣ ਮੈਂ ਤੁਹਾਡੀ ਧੀ ਆ, ਮੇਰਾ ਵੀ ਇਹ ਘਰ ਆ। ਇਹ ਮੈਂਬਰ ਸਾਰੇ ਮੇਰੇ ਆਪਣੇ ਮੈਂਬਰ ਨੇ, ਇਹਨਾਂ ਦੇ ਦੁੱਖ ਸੁੱਖ ਮੇਰੇ ਦੁੱਖ ਸੁੱਖ ਨੇ। ਮੰਮੀ ਜੀ, ਅੱਜ ਤੋਂ ਬਾਅਦ ਇਦਾਂ ਦੀ ਗੱਲ ਨਾ ਕਰਿਓ। ਜੇ ਤੁਸੀਂ ਪਰੇਸ਼ਾਨ ਹੁੰਦੇ ਹੋ ਨਾ, ਤੇ ਨਾਲ ਹੀ ਮੈਂ ਪਰੇਸ਼ਾਨ ਹੁੰਦੀ ਆ ਤੁਹਾਡੇ।
ਮੰਮੀ, ਨਾਲੇ ਮੈਂ ਤੁਹਾਨੂੰ ਕਹਿਣਾ ਸੀ, ਜੇ ਤੁਸੀਂ ਸ਼ਾਪਿੰਗ ਕਰ ਲਈ ਆ ਤੇ ਕਾਰਡ ਅਮਨ ਨੂੰ ਦੇ ਦਿਓ। ATM card ਤੁਹਾਡੇ ਕੋਲ ਸੀ ਨਾ ਮੇਰਾ?
ਹਾਂ ਹਾਂ ਪੁੱਤ।
ਉਹ ਮੰਗਦੇ ਪਏ ਸੀ। ਉਹਨਾਂ ਨੂੰ ਸ਼ਾਇਦ ਪੈਸਿਆਂ ਦੀ ਲੋੜ ਆ ਥੋੜੀ ਜੀ।
ਕੋਈ ਨਹੀਂ ਪੁੱਤ। ਆਹੋ ਪੁੱਤ, ਰਾਤੀ ਮੈਨੂੰ ਕਹਿਣ ਡਿਆ ਸੀ ਕਿ ਮੰਮੀ ਜੀ, 2-2.5 ਲੱਖ ਦੀ ਲੋੜ ਹੈਗੀ ਹੈ।
ਹਾਂਜੀ।
ਮੈਂ ਕਿਹਾ ਪੁੱਤ, ਤੈਨੂੰ ਪਤਾ ਹੀ ਆ ਮੇਰੇ ਕੋਲ ਕੀ ਹੈਗਾ, ਇੱਕ ਸ਼ਮੀ ਦੇ ਪੇਕਿਓ ਸੈੱਟ ਹੀ ਪਿਆ ਮੈਨੂੰ, ਜੇ ਤੂੰ ਕਹਿੰਦਾ ਤੇ ਇਹ ਲੈ ਜਾ, ਇਹਨੂੰ ਗਹਿਣੇ ਪਾ ਦੇ। ਕਹਿੰਦਾ ਨਹੀਂ ਮੰਮੀ, ਇਹਦੇ ਇੰਨੇ ਪੈਸੇ ਥੋੜਾ ਮਿਲ ਜਾਣੇ ਤੇ ਨਾਲੇ ਮੈਂ ਨਹੀਂ ਇਹ ਸੈੱਟ ਪਾਣਾ, ਕੱਲ ਨੂੰ ਜੇ ਕਿਤੇ ਸ਼ੰਮੀ ਨੂੰ ਪਤਾ ਲੱਗ ਗਿਆ ਫਿਰ? ਉਹਨੂੰ ਮੈਂ ਕਿਹਾ ਮੈਂ ਤੈਨੂੰ ਵਿਆਜੀ ਫੜ ਦਿੰਨੀ ਆ।
ਨਾ ਨਾ ਮੰਮੀ ਜੀ, ਉਹ ਸੈੱਟ ਤੁਸੀਂ ਗਹਿਣੇ ਨਹੀਂ ਪਾਉਣਾ ਹੈਗਾ, ਮੈਂ ਆਪੇ ਪੈਸੇ ਦੇ ਦਾਂਗੀ ਉਹਨਾਂ ਨੂੰ। ਉਹ ਸੈੱਟ ਤੇ ਮੰਮੀ ਜੀ ਨੇ ਬੜੇ ਚਾਅ ਨਾਲ ਬਣਾਇਆ ਸੀ ਤੁਹਾਡੇ ਵਾਸਤੇ। ਜੇ ਉਹਨਾਂ ਨੂੰ ਪਤਾ ਲੱਗਾ ਨਾ, ਉਹਨਾਂ ਨੇ ਬਹੁਤ ਨਾਰਾਜ਼ ਹੋ ਜਾਣਾ ਤੁਹਾਡੇ ਨਾਲ। ਤੁਸੀਂ ਇਦਾਂ ਨਾ ਕਰਿਓ, ਜੋ ਕਰਨਾ ਮੈਨੂੰ ਪੁੱਛ ਕੇ ਕਰਨਾ ਜੀ।
ਪੁੱਤ, ਤੂੰ ਵੀ ਕਿੱਥੇ ਸਾਡੇ ਗਰੀਬਾਂ ਨਾਲ ਪੱਲਾ ਲਾ ਲਿਆ। ਸਾਡੇ ਕੋਲ ਦੇਣ ਵਾਸਤੇ ਤੈਨੂੰ ਕੁਝ ਵੀ ਨਹੀਂ ਹੈਗਾ। ਸਾਡੇ ਕੋਲ ਤਾਂ ਬਸ ਮਸਰਾਂ ਦੀ ਦਾਲ ਤੇ ਦੋ ਰੋਟੀਆਂ ਹੀ ਆ ਪੁੱਤ।
ਹੈਗਾ ਮੰਮੀ ਜੀ, ਹੈਗਾ ਤੁਹਾਡੇ ਕੋਲ ਦੇਣ ਵਾਸਤੇ ਪਿਆਰ ਤੇ ਇੱਜ਼ਤ, ਜੋ ਸਭ ਤੋਂ ਵੱਡੀ ਚੀਜ਼ ਆ। ਉਹਦੀ ਤੁਲਨਾ ਅਸੀਂ ਪੈਸੇ ਨਾਲ ਨਹੀਂ ਕਰ ਸਕਦੇ ਮੰਮੀ। ਬਸ ਮੈਨੂੰ ਉਹ ਚਾਹੀਦਾ ਤੁਹਾਡੇ ਸਾਰਿਆਂ ਤੋਂ।
ਇਹ ਤਾਂ ਪੁੱਤਰ ਤੇਰੀ ਸੋਚ ਹੀ ਹੈ। ਚੱਲ ਗੁਰਪ੍ਰੀਤ, ਜਾ ਹੁਣ ਤੂੰ ਆਪਣੇ ਘਰ।
Thank you ਭਾਬੀ, ਤੁਸੀਂ ਤੇ ਮੇਰੀ ਟੈਨਸ਼ਨ ਹੀ ਦੂਰ ਕਰਤੀ।
ਛੇਤੀ ਛੇਤੀ ਆਈ ਗੁਰਪ੍ਰੀਤ, ਮੇਰਾ ਦਿਲ ਨਹੀਂ ਲੱਗਦਾ ਤੇਰੇ ਬਿਨਾਂ।
ਹਾਂਜੀ ਭਾਬੀ।
ਠੀਕ ਹੈ, ਨਾਲ ਭਾਜੀ ਨੂੰ ਵੀ ਲੈ ਕੇ ਆਈ।
ਹਾਂਜੀ।
ਜਾ ਪੁੱਤ, ਭੈਣ ਨੂੰ ਗੇਟ ਤੱਕ ਕਰ।
ਹਾਂਜੀ, ਆ ਗੁਰਪ੍ਰੀਤ, ਫੜ ਲਾ ਪਰਸ।
ਵੇਖ ਸ਼ੰਮੀ, ਗਾਂਹ ਤੇਰੇ ਨਾਲ ਕੀ ਹੁੰਦਾ। ਪਿਆਰ ਲੱਗ ਜੇਗਾ ਤੈਨੂੰ ਪਤਾ ਪਿਆਰ ਦਾ ਵੀ। ਬਸ ਵੇਖੀ ਜਾ।